ਕਿ ਸੁਖਬੀਰ ਸਿੰਘ ਬਾਦਲ ਦਾ ਇਹ ਰੂਪ ਜਿਹੜਾ ਆ, you know ਜਿਹੜਾ ਕਿ ਮਤਲਬ ਇੱਕ ਚੈਲੰਜ ਨੂੰ ਰਿਸਪੌਂਡ ਕਰਨ ਦਾ ਰੂਪ ਆ, ਇਹ ਮੈਂ ਪਹਿਲਾਂ ਵੀ ਦੇਖਿਆ ਸੀਗਾ, ਲੇਕਿਨ ਪਹਿਲਾਂ ਹੋਰ ਰੂਪ 'ਚ ਦੇਖਿਆ ਸੀਗਾ। ਪਹਿਲਾਂ ਪੋਲੀਟੀਕਲ ਚੈਲੰਜ ਆਉਂਦੇ ਸੀਗਾ ਤਾਂ ਇਹ ਉਸ ਵੇਲੇ ਦੇਖਿਆ ਸੀ, because ਇਸ ਤਰ੍ਹਾਂ ਦਾ ਜਾਂ ਮੈਂ ਵੱਡੇ ਬਾਦਲ ਸਾਹਿਬ ਤੁਹਾਨੂੰ ਯਾਦ ਹੋਵੇ ਜਦੋਂ ਸੇਮ ਆਈ ਸੀਗੀ ਜਾਂ ਜਦੋਂ ਹੜ੍ਹ ਆਏ ਸੀਗੇ, ਤੇ ਮੈਂ ਮੈਂ ਤਾਂ ਬਾਦਲ ਸਾਹਿਬ ਤੋਂ ਬੱਚਿਆਂ ਵਰਗਾ, ਮਤਲਬ ਤਾਂ ਕਿੰਨੇ ਮੇਰੇ ਤੋਂ ਜ਼ਿਆਦਾ ਏਜ ਆ, ਲੇਕਿਨ ਉਹਨਾਂ ਜਿਹੜੀ ਮੈਂ ਐਨਰਜੀ ਦੇਖੀ ਸੀ, ਮੈਨੂੰ ਲੱਗਦਾ ਸੀ ਕਿ ਮੈਂ ਬਜ਼ੁਰਗ ਹਾਂ ਤੇ ਬਾਦਲ ਸਾਹਿਬ ਯੰਗ ਨੇ, you know ਹਾਂ।
ਹੂੰ ਹਾਂ ਉਦੋਂ ਹੂੰ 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 ਕੀ ਬਾਤ।
ਸੋ ਉਹ ਮੈਂ ਇਹਨਾਂ 'ਚ ਇਸ ਵਾਰੀ ਮੈਂ ਦੇਖਿਆ ਵੀ ਜਿੱਦਾਂ ਬੰਦੇ ਨੂੰ ਮਤਲਬ
ਹੂੰ ਅੱਛਾ, ਤੁਸੀਂ ਤੁਸੀਂ ਇੱਕ ਹੋਰ ਚੀਜ਼ ਵੀ ਦੇਖੀ ਹੋਣੀ ਹੈ ਆਫਟਰ ਵੈਰੀ ਲੌਂਗ ਟਾਈਮ ਕਿ ਜਿਹੜੇ ਅਕਾਲੀ ਦਲ ਦੇ ਵੀ ਖਿਲਾਫ ਬੋਲਣ ਵਾਲੇ ਲੋਕ, ਅਕਾਲੀ ਦਲ ਦੇ ਕੱਟੜ ਅਗੇਂਸਟ ਲੋਕ ਨੇ, ਅੱਜ ਉਹ ਵੀ ਸੋਸ਼ਲ ਮੀਡੀਆ ਤੇ ਤੁਹਾਡੇ ਸੋਹਲੇ ਗਾਉਂਦੇ ਹੋਏ ਦਿਖਾਈ ਦਿੱਤੇ, ਜਾਂ ਸੋਹਲੇ ਨਹੀਂ ਕਹਿ ਸਕਦੇ ਆਪਾਂ, ਇਹ ਕਹਿ ਸਕਦੇ ਹਾਂ ਕਿ ਉਹਨਾਂ ਨੂੰ ਵੀ ਸ਼ਾਇਦ ਅਹਿਸਾਸ ਹੋਇਆ ਕਿ ਯਾਰ ਇਹ ਆਪਣੇ ਤੇ ਬੇਗਾਨੇ ਦੇ ਵਿੱਚ ਆਹ ਫਰਕ ਇੱਥੇ ਨਜ਼ਰ ਆਉਣ ਲੱਗ ਗਿਆ ਸਰ।
ਦੇਖੋ, ਉਹ ਉਹ ਤਾਂ ਤੁਸੀਂ ਨਹੀਂ ਕਹਿ ਸਕਦੇ, ਉਹ ਤਾਂ ਗੁਰੂ ਦੀ ਕਿਰਪਾ ਹੀ ਕਹਿ ਸਕਦੇ ਹਾਂ, ਲੇਕਿਨ ਵੱਡੀ ਗੱਲ ਇਹ ਆ ਕਿ ਤੁਸੀਂ ਕਰ ਪਾਓ ਕੁਛ।
ਹੂੰ ਹੂੰ
ਇਹਦੇ ਬਾਰੇ ਕੋਈ ਕਹਿੰਦਾ ਕੀ ਆ, ਉਹ ਗੱਲ ਬਾਅਦ 'ਚ ਦੇਖ ਲਾਂਗੇ, ਲੇਕਿਨ ਪਹਿਲਾਂ ਆਪਾਂ ਇੱਕ ਕੰਮ ਕਰ, ਤੁਸੀਂ ਦੇਖਿਆ ਹੋਣਾ,
ਜੇ ਕੱਲ ਨੂੰ ਤੁਸੀਂ ਰੈਲੀਆਂ ਕਰੋਗੇ, ਰੈਲੀਆਂ ਦੇ ਵਿੱਚ ਇਹ ਕੰਮ ਗਿਣੋਗੇ ਤਾਂ ਨਹੀਂ ਫਿਰ ਤੁਸੀਂ ਕਿ ਦੇਖੋ ਅਸੀਂ ਉੱਥੇ ਗਏ ਸੀ, ਅਸੀਂ ਡੀਜ਼ਲ ਦਿੱਤਾ, ਅਸੀਂ ਪੈਸਾ ਦਿੱਤਾ, ਅਸੀਂ ਆਹ ਦਿੱਤਾ?
ਮੈਨੂੰ ਜਿਹੜਾ ਲੱਗਦਾ, ਮੈਨੂੰ ਲੱਗਦਾ ਸੁਖਬੀਰ ਸਿੰਘ ਬਾਦਲ ਦੇ ਮਨ 'ਚ ਹੈ ਹੀ ਨਹੀਂ ਗੱਲ ਕਿ ਇਹ ਇੱਕ ਪੋਲੀਟੀਕਲ ਏਜੰਡੇ ਦਾ ਹਿੱਸਾ ਆ।